ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Amritsar Kesari, ਮੈਂ ਹਾਂ ਤੁਹਾਡੇ ਨਾਲ ਤਨੂ। ਔਰ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ A S I ਦੀ ਘਰ ਦੇ ਵਿੱਚ ਲ- ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਬਰਾਮਦ ਹੋਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੋਂ ਪਤਨੀ ਫਰਾਰ ਹੈ। ਫਿਲਹਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੀ ਨੂੰਹ ਨੇ ਹੀ ਉਹਨਾਂ ਦੇ ਪੁੱਤ ਦਾ ਕਤਲ ਕੀਤਾ ਹੈ ਔਰ ਇਹ ਵਿਖਾਇਆ ਜਾ ਰਿਹਾ ਹੈ ਕਿ ਉਸਨੇ ਆਤਮ ਹੱਤਿਆ ਕੀਤੀ ਹੈ। ਫਿਲਹਾਲ ਤਸਵੀਰਾਂ ਉਸ ਪਰਿਵਾਰ ਦੀਆਂ ਦਿਖਾ ਰਹੇ ਹਾਂ ਜਿਨ੍ਹਾਂ ਨੇ ਆਪਣਾ ਜਵਾਨ ਹੈ।
ਭਰਾ ਨੂੰ ਇਨਸਾਫ ਦਿਵਾਉਣਾ ਪੁੱਤ।
ਰੋ ਰੋ ਕੇ ਇੱਕੋ ਹੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਉਹਨਾਂ ਨੂੰ ਅੰਕਲ ਨੂੰ ਦੱਸ।
ਆ ਭੈਣ ਜਿਨ੍ਹਾਂ ਦਾ ਭਰਾ ਜਿਹੜਾ ਹੈ ਹਮੇਸ਼ਾ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਔਰ ਉਹ ਮਾਂ ਜਿਸਨੇ ਆਪਣਾ ਪੁੱਤ ਖੋ ਦਿੱਤਾ ਹੈ, ਅ, ਇਨਸਾਫ ਦੀ ਮੰਗ ਕਰ ਰਹੇ ਨੇ ਔਰ ਕਿਹਾ ਹੀ ਜਾ ਰਿਹਾ ਹੈ ਕਿ ਅ, ਦੋਸ਼ ਇਸ ਪਰਿਵਾਰ ਵੱਲੋਂ ਆਪਣੀ ਨੂੰਹ ਤੇ ਲਗਾਏ ਜਾ ਰਹੇ ਨੇ, ਕਿਉਂਕਿ ਲਗਾਤਾਰ ਇਹਨਾਂ ਦਾ ਕਹਿਣਾ ਹੈ ਕਿ ਲੜਾਈ ਝਗੜਾ ਜਿਹੜਾ ਸੀ ਉਹ ਚੱਲ ਰਿਹਾ ਸੀਗਾ। ਤਿੰਨ ਸਾਲ ਤੋਂ ਉਹ ਇਕੱਠੇ ਰਹਿੰਦੇ ਸੀ, ਪਰ ਪਿਛਲੇ ਇੱਕ ਸਾਲ ਤੋਂ ਅ, ਆਪਣੇ ਪਤੀ ਨਾਲ ਉਹ ਪੁਲਿਸ ਕੁਆਟਰ ਦੇ ਵਿੱਚ ਰਹਿ ਰਹੀ ਸੀਗੀ ਔਰ ਉਹਨਾਂ ਦੇ ਵਿੱਚ ਲੜਾਈ ਝਗੜੇ ਰਹਿੰਦੇ ਸੀ ਔਰ ਇਸੀ ਅ, ਕਰਕੇ ਜਿਹੜੇ ਦੋਸ਼ ਇਸ ਪਰਿਵਾਰ ਵੱਲੋਂ ਲਗਾਏ ਜਾ ਰਹੇ ਨੇ ਕਿ ਉਹਨਾਂ ਦੀ ਨੂੰਹ ਨੇ ਹੀ ਉਹਨਾਂ ਦੇ ਪੁੱਤ ਦਾ ਕਤਲ ਕਰਵਾਇਆ ਹੈ। ਫਿਲਹਾਲ ਪੂਰਾ ਮਾਮਲਾ ਜਾਂਚ ਦਾ ਹੈ, ਪਰ ਅ, ਇੱਕ ਵਾਰੀ ਇਸ ਪਰਿਵਾਰ ਅ, ਜੋ ਹਮਾਰੇ ਸਾਡੇ ਜਿਹੜੇ ਸਹਿਯੋਗੀ ਨੇ ਉਹ ਪਹੁੰਚੇ ਸੀਗੇ, ਉਹਨਾਂ ਨੇ ਇਸ ਪਰਿਵਾਰ ਨਾਲ ਗੱਲਬਾਤ ਵੀ ਕੀਤੀ, ਉਹ ਵੀ ਤੁਹਾਨੂੰ ਸੁਣਾਵਾਂਗੇ। ਲੇਕਿਨ ਇੱਕ ਵਾਰੀ ਇਸ ਪਰਿਵਾਰ ਦਾ ਜੋ ਬੁਰਾ ਹਾਲ ਹੈ ਰੋ ਰੋ ਕੇ, ਇੱਕ ਵਾਰੀ ਇਹਨਾਂ ਦੇ ਤਸਵੀਰਾਂ 'ਚ ਵੱਲ ਰੁਖ ਕਰ ਲੈਂਦੇ ਹਾਂ।
ਭਰਾ ਨੂੰ ਇਨਸਾਫ ਦਿਵਾਉਣਾ ਪੁੱਤ।
ਉਹਨਾਂ ਨੂੰ ਅੰਕਲ ਨੂੰ ਦੱਸ।
ਦੱਸ ਸਾਰੀ ਗੱਲ, ਸਾਰੀ ਗੱਲ ਦੱਸ ਪੁੱਤ।
ਅੰਕਲ ਨੂੰ ਦੱਸ।
ਮੇਰਾ ਪਿਓ।
ਪਿਓ ਹੀ ਸਮਝਦੀ ਸੀ ਉਹਨੂੰ, ਭਰਾ ਨੂੰ ਪਿਓ ਹੀ ਕਹਿੰਦੀ ਕਹਿੰਦੀ ਤੂੰ ਮੇਰਾ ਪਿਓ।
ਜਿਹਦਾ ਘਰ ਦਾ ਮਰ ਗਿਆ ਹੋਵੇ, ਉਹਨੂੰ ਚਾਹੀਦਾ ਵੀ ਰੋਣਾ, ਉਹਨੂੰ ਤੇ ਮਸਾ ਰੋਣ ਨਹੀਂ ਆਉਣਾ ਸਹੁਰੇ।
ਦੱਸ ਪੁੱਤ, ਤੈਨੂੰ ਕਿਸ ਤਰ੍ਹਾਂ ਤੈਨੂੰ ਵੀ ਮਾਰਿਆ, ਤੈਨੂੰ ਕੁਟਾਇਆ।
ਦੱਸ ਕਿੱਡਾ ਜ਼ੁਲਮ ਕਰਦੀ ਰਹੀ ਆ ਇੱਥੇ ਰਹਿ ਕੇ ਵੀ ਮੇਰੀ ਕੁੜੀ ਨਾਲ ਸਿਰ ਦੇ ਉੱਤੇ ਸਿਰ ਤਾਲੇ ਮਾਰੇ ਮੇਰੀ ਕੁੜੀ ਨੂੰ, ਇੱਥੇ ਰਹਿ ਕੇ ਮੇਰੀ ਕੁੜੀ ਤੇ ਮੁੰਡੇ ਦੀ ਬਾਂਹ ਤੋੜਤੀ।
ਮੇਰੇ
ਇਹ ਕੰਜਰੀ ਮੇਰੇ ਮਾਂ ਧੀਆਂ ਪੁੱਤਾਂ ਨੂੰ ਜਾਣ ਕੇ ਕਟਾਉਂਦੀ ਸੀ ਉਹਦੇ ਕੋਲੋਂ ਕੀ ਉਹਨੂੰ ਕਹਾਂ
ਭਰਾ ਨੂੰ
ਇਨਸਾਫ ਦਿਵਾਉਣਾ ਪੁੱਤ।
ਉਹਨਾਂ ਨੂੰ ਅੰਕਲ ਨੂੰ ਦੱਸ।
ਦੱਸ ਸਾਰੀ ਗੱਲ, ਸਾਰੀ ਗੱਲ ਦੱਸ ਪੁੱਤ।
ਅੰਕਲ ਨੂੰ ਦੱਸ।
ਮੇਰਾ ਪਿਓ।
ਪਿਓ ਹੀ ਸਮਝਦੀ ਸੀ ਉਹਨੂੰ, ਭਰਾ ਨੂੰ ਪਿਓ ਹੀ ਕਹਿੰਦੀ ਕਹਿੰਦੀ ਤੂੰ ਮੇਰਾ ਪਿਓ।
ਜਿਹਦਾ ਘਰ ਦਾ ਮਰ ਗਿਆ ਹੋਵੇ, ਉਹਨੂੰ ਚਾਹੀਦਾ ਵੀ ਰੋਣਾ, ਉਹਨੂੰ ਤੇ ਮਸਾ ਰੋਣ ਨਹੀਂ ਆਉਣਾ ਸਹੁਰੇ।
ਦੱਸ ਪੁੱਤ, ਤੈਨੂੰ ਕਿਸ ਤਰ੍ਹਾਂ ਤੈਨੂੰ ਵੀ ਮਾਰਿਆ, ਤੈਨੂੰ ਕੁਟਾਇਆ।
ਦੱਸ ਕਿੱਡਾ ਜ਼ੁਲਮ ਕਰਦੀ ਰਹੀ ਆ ਇੱਥੇ ਰਹਿ ਕੇ ਵੀ ਮੇਰੀ ਕੁੜੀ ਨਾਲ ਸਿਰ ਦੇ ਉੱਤੇ ਸਿਰ ਤਾਲੇ ਮਾਰੇ ਮੇਰੀ ਕੁੜੀ ਨੂੰ, ਇੱਥੇ ਰਹਿ ਕੇ ਮੇਰੀ ਕੁੜੀ ਤੇ ਮੁੰਡੇ ਦੀ ਬਾਂਹ ਤੋੜਤੀ। ਇਹ ਕੰਜਰੀ ਮੇਰੇ ਮਾਂ ਧੀਆਂ ਪੁੱਤਾਂ ਨੂੰ ਜਾਣ ਕੇ ਕਟਾਉਂਦੀ ਸੀ ਉਹਦੇ ਕੋਲੋਂ ਕੀ ਉਹਨੂੰ ਕਹਾਂ ਵੀ ਆਹ ਕਰਦੇ ਉਹ ਕਰਦੇ ਆ।
ਭਰਾ ਨੂੰ ਭਰਾ ਨੂੰ ਲੜਾਤਾ।
ਜਿਹੜੀਆਂ ਸੀ ਉਸ ਪਰਿਵਾਰ ਦੀਆਂ ਸੀ ਜਿਸ ਨੇ ਆਪਣਾ ਪੁੱਤ ਖੋ ਦਿੱਤਾ ਹੈ ਔਰ ਬਾਰ-ਬਾਰ ਇਨਸਾਫ ਦੀ ਮੰਗ ਜਿਹੜਾ ਇਸ ਪਰਿਵਾਰ ਕਰ ਰਿਹਾ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ amritsar ਦੇ ਕੋਟ ਮੀਤ ਸਿੰਘ ਇਲਾਕੇ ਦਾ ਹੈ, ਜਿੱਥੋਂ ਦੇ ਰਹਿਣ ਵਾਲਾ ਜੀਆਰਪੀ ਪੁਲਿਸ ਮੁਲਾਜ਼ਮ ਸ਼ਮਸ਼ੇਰ ਸਿੰਘ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਪੁਲਿਸ ਕੁਆਟਰ ਦੇ ਵਿੱਚ ਲਾਸ਼ ਬਰਾਮਦ ਹੋਈ ਹੈ। ਔਰ ਜੇਕਰ ਸ਼ਮਸ਼ੇਰ ਸਿੰਘ ਦੀ ਪਤਨੀ ਦੀ ਗੱਲ ਕੀਤੀ ਜਾਵੇ ਤਾਂ ਪਤਨੀ ਜਿਹੜੀ ਹੈ ਉਹ ਮੌਕੇ ਤੋਂ ਫਰਾਰ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਤੇ ਦੱਸ ਦਿੰਦੇ ਹਾਂ ਕਿ ਜੋ ਪਰਿਵਾਰ ਹੈ ਉਹਨਾਂ ਦਾ ਦੋਸ਼ ਹੈ ਕਿ ਸ਼ਮਸ਼ੇਰ ਸਿੰਘ ਜੋ ਹੈ ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ। ਜੋ ਮਾਂ ਹੈ ਉਸਦੇ ਕਹਿਣ ਮੁਤਾਬਕ ਉਸਦੇ ਪਤੀ ਦੀ ਜਿਹੜੀ ਮੌਤ ਹੋਣ ਤੋਂ ਬਾਅਦ ਉਸਨੇ ਆਪਣੇ ਬੇਟੇ ਨੂੰ ਸ਼ਮਸ਼ੇਰ ਸਿੰਘ ਨੂੰ ਪੁਲਿਸ ਦੀ ਨੌਕਰੀ ਤੇ ਲਵਾਇਆ ਸੀਗਾ ਤਾਂ ਜੋ ਪਰਿਵਾਰ ਦਾ ਮੋਢੀ ਬਣ ਸਕੇ, ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਪਰ ਨੌਕਰੀ ਲੱਗਣ ਉਪਰੰਤ ਵਿਆਹ ਕੀਤਾ ਗਿਆ। ਵਿਆਹ ਤੋਂ ਬਾਅਦ ਜਿਹੜਾ ਸ਼ਮਸ਼ੇਰ ਸਿੰਘ ਯਾਨੀ ਕਿ ਉਹਦਾ ਪੁੱਤ ਜਿਹੜਾ ਸੀ ਉਸਦੀ ਪਤਨੀ ਵੱਲੋਂ ਲਗਾਤਾਰ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ, ਕਲੇਸ਼ ਪਾਇਆ ਜਾਂਦਾ ਸੀਗਾ ਔਰ ਉਸਨੂੰ ਬਾਰ-ਬਾਰ ਫੋਰਸ ਕੀਤਾ ਜਾਂਦਾ ਸੀ ਕਿ ਉਹ ਉਸਨੂੰ ਜਿਹੜਾ ਇੱਕ ਪੁਲਿਸ ਕੁਆਟਰਾਂ ਦੇ ਵਿੱਚ ਰਵੇ, ਰਹਿਣ ਲਈ ਮਜਬੂਰ ਕਰਦਾ ਸੀ, ਜਿਸ ਤੋਂ ਦੁਖੀ ਹੋ ਕੇ ਪੁੱਤ ਨੇ ਤਿੰਨ ਸਾਲ ਤਾਂ ਉਹਨਾਂ ਦੇ ਨਾਲ ਰਿਹਾ, ਪਰ ਉਸ ਤੋਂ ਬਾਅਦ ਉਹ ਪੁਲਿਸ ਕੁਆਟਰ ਦੇ ਵਿੱਚ ਜਾ ਕੇ ਆਪਣੀ ਪਤਨੀ ਨਾਲ ਰਹਿਣ ਲੱਗ ਪਿਆ। ਪਰ ਕਿਹਾ ਹੀ ਜਾ ਰਿਹਾ ਕਿ ਝਗੜਾ ਜਿਹੜਾ ਸੀ ਉੱਥੇ ਵੀ ਖਤਮ ਨਹੀਂ ਹੋਇਆ, ਲਗਾਤਾਰ ਝਗੜਾ ਜਿਹੜਾ ਸੀ ਉਹ ਕੀਤਾ ਜਾ ਰਿਹਾ ਸੀ ਨੂੰਹ ਵੱਲੋਂ, ਬਾਰ-ਬਾਰ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਕਈ ਵਾਰ ਆਲੇ ਦੁਆਲੇ ਦੇ ਲੋਕਾਂ ਨੇ ਵੀ ਉਸ ਨੂੰ ਕਿਹਾ ਕਿ ਉਹ ਆਪਣੇ ਪੁੱਤ ਨੂੰ ਇੱਥੋਂ ਲੈ ਜਾਵੇ, ਨਹੀਂ ਤਾਂ ਉਸ ਦੀ ਜਾਨ ਨੂੰ ਵੀ ਖਤਰਾ ਹੈ। ਫਿਲਹਾਲ ਅੱਜ ਜਦੋਂ ਪੁੱਤ ਦੀ ਮੌਤ ਦੀ ਖਬਰ ਆਈ ਤਾਂ ਪਰਿਵਾਰ ਜਿਹੜਾ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਟੁੱਟ ਗਿਆ ਔਰ ਬਾਰ-ਬਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਤਸਵੀਰਾਂ ਉਸ ਭੈਣ ਦੀਆਂ ਔਰ ਉਸ ਮਾਂ ਦੀਆਂ ਜਿਨ੍ਹਾਂ ਦੇ ਅੱਖਾਂ 'ਚੋਂ ਹੰਝੂ ਜਿਹੜੇ ਨੇ ਉਹ ਖਤਮ ਨਹੀਂ ਹੋ ਰਹੇ ਔਰ ਪੁੱਤ ਨੂੰ ਆਵਾਜ਼ਾਂ ਲਗਾਉਂਦੇ ਨਜ਼ਰ ਆ ਰਹੇ ਨੇ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਉਸ ਪਤਨੀ ਨੂੰ, ਉਸ ਨੂੰਹ ਨੂੰ ਲੱਭਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਜਦੋਂ ਇਹ ਪੂਰੀ ਵਾਰਦਾਤ ਹੋਈ ਉਸ ਵੇਲੇ ਉਹ ਕਿੱਥੇ ਸਨ। ਫਿਲਹਾਲ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦੇ ਹਾਂ, ਪੂਰਾ ਮਾਮਲਾ ਜਿਹੜਾ ਹੈ ਉਹ amritsar ਦੇ ਕੋਟ ਮੀਤ ਸਿੰਘ ਇਲਾਕੇ ਦਾ ਹੈ, ਜਿੱਥੇ ਇੱਕ A S I ਦੀ ਲਾਸ਼ ਭੇਦ ਭਰੇ ਹਾਲਾਤਾਂ ਦੇ ਵਿੱਚ ਕੁਆਟਰ ਤੋਂ ਮਿਲੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਉਸਦੀ ਪਤਨੀ ਹੈ ਉਹ ਮੌਕੇ ਤੋਂ ਫਰਾਰ ਹੈ। ਫਿਲਹਾਲ ਪੁਲਿਸ ਜਿਹੜੀ ਹੈ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਜਦੋਂ ਉਹ ਉਸਦੀ ਪਤਨੀ ਜਿਹੜੀ ਹੈ ਉਹ ਮਿਲੇਗੀ ਤਾਂ ਉਸ ਤੋਂ ਬਾਅਦ ਹੀ ਪੂਰੇ ਮਾਮਲੇ ਤੇ ਖੁਲਾਸਾ ਹੋ ਸਕੇਗਾ ਕਿ ਆਖਿਰਕਾਰ ਕੀ ਹੋਇਆ ਸੀ, ਅਜਿਹਾ ਕੀ ਹੋਇਆ ਕਿ ਸ਼ਮਸ਼ੇਰ ਸਿੰਘ ਨੇ ਅਜਿਹਾ ਸਟੈਪ ਚੱਕ ਲਿਆ ਜਾਂ ਫਿਰ ਜੋ ਪਰਿਵਾਰ ਦੇ ਕਹਿਣ ਮੁਤਾਬਕ ਦੋਸ਼ ਲਗਾਏ ਜਾ ਰਹੇ ਨੇ ਕਿ ਨੂੰਹ ਨੇ ਹੀ ਕਤਲ ਕੀਤਾ ਹੈ ਜਾਂ ਕਤਲ ਕਰਵਾਇਆ ਹੈ। ਪੂਰੀ ਜਾਂਚ ਦਾ ਵਿਸ਼ਾ ਹੈ ਔਰ ਜਾਂਚ ਤੋਂ ਬਾਅਦ ਹੀ ਕਲੀਅਰ ਹੋ ਸਕੇਗਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਨੇ ਕੀ ਕੁਝ ਆਖਿਆ ਹੈ ਔਰ ਕੀ ਕੁਝ ਮੰਗ ਕਰ ਰਹੇ ਨੇ, ਆਓ ਸੁਣਦੇ ਹਾਂ।
ਆਏ ਸਹੁਰੇ ਉਹਦੇ ਆ ਰਾਤੀ ਕੀ ਕਿੱਧਰ ਆਏ? ਕਹਿੰਦੇ ਸਾਨੂੰ ਤਾਂ ਪਤਾ ਨਹੀਂ ਸਾਡਾ ਜਵਾਈ ਪੂਰਾ ਹੋਇਆ। ਜੇ ਤੁਹਾਨੂੰ ਪਤਾ ਨਹੀਂ ਤੁਸੀਂ ਮੇਰੇ ਘਰ ਕੀ ਲੈਣ ਆਏ ਜੇ? ਇਹਦਾ ਮਤਲਬ ਤੇਰੀ
ਸਾਰੀ ਗੱਲ ਭਾਜੀ ਪੂਰੀ ਪਲਾਨਿੰਗ ਦੇ ਨਾਲ ਕਰਕੇ ਉਹਦਾ ਕਤਲ ਕਰਕੇ ਫੇਰ ਇਹਨਾਂ ਨੂੰ ਇਨਵੋਲਵ ਕੀਤਾ ਵੀ ਹੁਣ ਤੇਰਾ ਪੁੱਤ ਮਰ ਗਿਆ।
ਨਹੀਂ ਤਾਂ ਬਟਾਲੇ ਤੋਂ ਦਾ- ਇੱਥੇ ਦੋ ਮਿੰਟਾਂ ਦੇ ਵਿੱਚ ਆਇਆ ਨਹੀਂ ਜਾਂਦਾ ਭਾਜੀ। ਅਸੀਂ ਦੋ ਮਿੰਟਾਂ ਦੇ ਵਿੱਚ ਉੱਥੇ ਪਹੁੰਚ ਗਏ ਕਲੋਨੀ ਦੇ ਵਿੱਚ। ਇਹਦਾ ਪਿਓ ਬਟਾਲੇ ਤੋਂ ਏਡੀ ਛੇਤੀ ਕਿੱਦਾਂ ਆ ਗਿਆ ਸਾਡੇ ਘਰ?
ਫਿਰ ਕਹਿੰਦਾ ਪਿਆ ਕਿ ਮੈਨੂੰ ਪਤਾ ਹੀ ਨਹੀਂ ਕੀ ਹੋਇਆ, ਕੀ ਹੋਇਆ ਵਾ। ਤੂੰ ਮੇਰੇ ਘਰ ਉਧਰ ਨਹੀਂ ਗਿਆ ਆਪਣੀ ਕੁੜੀ ਦੇ ਘਰ।
ਇਹਨਾਂ ਦੀ ਰਲੀ ਮਿਲੀ ਸਾਜ਼ਿਸ਼ ਆ।
ਜਦੋਂ ਉਧਰ ਪਰਸੋਂ ਵੀ ਇਹਨਾਂ ਨੇ ਮੇਰੇ ਬੱਚੇ ਨੂੰ ਧਮਕੀਆਂ ਲਾਈਆਂ, ਇਹਦੀ ਸੱਸ ਆਈ, ਮੈਨੂੰ ਮੁੰਡੇ ਨੇ ਖੁਦ ਦੱਸਿਆ, ਮੇਰੇ ਕੋਲ ਖੁਦ ਪ੍ਰੂਫ ਹੈਗੇ, ਰਿਕਾਰਡਿੰਗਾਂ ਮੇਰੇ ਕੋਲ। ਮੇਰੇ ਪੁੱਤ ਦੀ ਉਸੇ ਵੇਲੇ ਮੈਂ ਰਿਕਾਰਡਿੰਗ ਲਾ ਦੇਣੀ ਜਦੋਂ ਢਿੱਡ ਫੋਲਦਾ ਸੀ। ਮੈਂ ਕਿਹਾ ਵੀ ਪੁੱਤ ਏਦਾਂ ਕਰਦਾ ਕਿਤੇ ਤੈਨੂੰ ਮਾਰ ਨਾ ਦਵੇ। ਉਹੀ ਗੱਲ ਹੋਈ ਭਾਜੀ, ਇਹਨੇ ਮੇਰਾ ਪੁੱਤ ਹੀ ਮਾਰਤਾ। ਪਹਿਲਾਂ ਸੁਸਾਈਡ ਕੀਤਾ ਵਾ, ਜਦ ਕਿ ਮੇਰੇ ਪੁੱਤ ਦਾ ਕਤਲ ਆ। ਤੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਹਨੂੰ ਸਜ਼ਾ ਹੋਣੀ ਚਾਹੀਦੀ। ਮੇਰੀ ਇਹ ਨੂੰਹ ਨਹੀਂ ਆ, ਇਹ ਡੈਣ ਆ ਕੰਜਰੀ, ਜਿਹਨੇ ਮੇਰਾ ਪੁੱਤ ਖਾ ਲਿਆ। ਇੱਕ ਮੇਰਾ ਬੰਦਾ ਨਹੀਂ, ਇੱਕ ਮੇਰਾ ਪੁੱਤ ਖਾ ਗਈ ਕੰਜਰੀ।
ਉਹ ਭਰਾ ਨਾਲ
ਤੇ ਲ- ਲੜਕੀ ਕਿੱਥੇ ਹੈ ਹੁਣ?
ਉਹ ਆਪਣੇ ਉੱਥੇ ਹੈਗੀ ਪੇਕੇ ਆਪਣੇ ਗਈ ਰਾਤ ਪਿਓ ਦੇ ਨਾਲ। ਮੈਂ ਕਿਹਾ ਸੀ ਵੀ ਇੱਥੋਂ ਦਫਾ ਹੋ ਜਾ, ਚੱਲ ਜਾ।
ਬਿਨਾਂ
ਮੈਂ ਕਿਹਾ ਮੈਂ ਨਹੀਂ ਤੈਨੂੰ ਇੱਥੇ ਵੇਖ ਵੇਖਣਾ ਪਸੰਦ ਕਰਦੀ। ਮੁਲਾਜ਼ਮਾਂ ਨੇ ਕਿਹਾ ਸੀ ਕਿ ਤੁਸੀਂ ਇੱਥੋਂ ਚੱਲ ਜਾਓ।
ਪੁਲਿਸ ਮੌਕੇ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਤੁਹਾਨੂੰ?
ਪੁਲਿਸ ਨੇ ਪਰਚਾ ਦਰਜ ਕੀਤਾ ਵਾ ਇਹਦੇ ਬਰਖਲਾਫ, ਕਹਿੰਦਾ ਜੋ ਬਣਦੀ ਕਾਰਵਾਈ। ਭਾਜੀ ਇਹਦਾ ਸਾਰਾ ਪਰਿਵਾਰ ਅੰਦਰ ਕਰਨਾ। ਇਹਦੇ ਪਰਿਵਾਰ ਸਾਰੇ ਰਲੇ ਸੀ, ਇੱਥੇ ਹੀ ਗਏ ਸੀ ਤੁਰਦੇ ਫਿਰਦੇ। ਇਹਨਾਂ ਨੇ ਤਿੰਨਾਂ ਨੇ ਰਲ ਕੇ ਮੇਰੇ ਪੁੱਤ ਨੂੰ ਫੇਰ ਟੰਗਿਆ। ਜਦ ਉਹਦੇ ਗਲੇ ਦੇ ਉੱਤੇ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਸੀ, ਕੋਈ ਉਹਦੀ ਜੀਭ ਬਾਹਰ ਨਹੀਂ ਸੀ, ਕੋਈ ਉਹਦੀ ਅੱਖਾਂ ਬਾਹਰ ਨਹੀਂ ਸੀ।
ਟੌਰਚਰ ਕੀਤਾ।
ਇਹਨਾਂ ਨੇ ਥੱਲੇ ਉਹਨੂੰ ਸਰਾਣਾ ਇੱਥੇ ਇੰਨਾ ਪਿਆ, ਇਹਦੇ ਘਰ ਦੇ ਲਾਗੇ ਉੱਥੇ ਪਿਆ ਸਰਾਣਾ, ਜਿੱਥੇ ਇਹਨਾਂ ਨੇ ਮੂੰਹ ਦੇ ਉੱਤੇ ਰੱਖ ਕੇ ਦੱਬਿਆ ਵਾ।
ਅਗਨਾ ਕੇ ਮਾਰਿਆ।
ਉਹਦੇ ਬੁੱਲ ਉਸੇ ਵੇਲੇ ਲਾ ਨੀਲੇ ਹੋਏ ਸੀ ਭਾਜੀ।
ਤੁਹਾਡੀ ਨੂੰਹ ਕਿੱਥੋਂ ਦੀ ਰਹਿਣ ਵਾਲੀ ਸੀ?
ਉਹ ਬਟਾਲੇ ਦੀ ਰਹਿਣ ਵਾਲੀ ਸੀ। ਬੁੱਲ ਵੀ ਉਹਦੇ ਨਹੁੰ ਵੀ ਨੀਲੇ ਹੋਏ ਸੀ। ਜਦੋਂ ਮੈਂ ਗਈ ਆ ਤੇ ਉਹਦੀ ਚਮੜੀ ਅਜੇ ਗਰਮ ਸੀ, ਤੇ ਮੈਂ ਫਟਾਫਟ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਮੈਨੂੰ ਲੈ ਜਾ ਤੇ ਮੈਂ ਬਚਾ ਲਾਂ ਆਪਣੇ ਪੁੱਤ ਨੂੰ। ਮੈਨੂੰ ਨਹੀਂ ਪਤਾ, ਮੈਨੂੰ ਡਾਕਟਰਾਂ ਨੇ ਕਿਹਾ ਇੱਕ ਘੰਟਾ ਹੋ ਗਿਆ ਇਹਨੂੰ ਪੂਰੇ ਹੋਏ ਨੂੰ, ਇਹ ਤੁਹਾਨੂੰ ਹੁਣ ਖਬਰ ਦਿੱਤੀ ਇਹਨੇ।
ਤੇ ਉਹ ਸਬ ਇੰਸਪੈਕਟਰ ਦੀ ਵੀ ਧਮਕੀ ਦਿੰਦਾ।
ਦਸ ਪੰਜ ਮਿੰਟ ਦਾ ਰਾਹ ਹਰਤੇਜ ਤੋਂ ਉੱਥੇ ਮੈਡੀਕਾਰਡ ਦਾ ਵਾ, ਅਸੀਂ ਪੰਜਾਂ ਮਿੰਟਾਂ 'ਚ ਲੈ ਗਏ। ਕਹਿੰਦਾ ਕੀ ਗੱਲ ਇੱਕ ਘੰਟਾ ਇਹ ਕੀ ਕਰਦੀ ਰਹੀ ਆ, ਉਦੋਂ ਤੁਹਾਨੂੰ ਕਿਉਂ ਨਹੀਂ ਖਬਰ ਦਿੱਤੀ? ਮੈਂ ਤੇ ਇਹੋ ਮੰਗ ਕਰੂੰਗੀ ਭਾਜੀ ਕਿ ਮੇਰੇ ਮੈਨੂੰ ਇਨਸਾਫ ਚਾਹੀਦਾ ਵਾ। ਮੇਰੇ ਧੀਆਂ ਪੁੱਤ ਤੇ ਹੈਗੇ ਹੀ ਉਹਦੇ ਸਿਰ ਤੇ ਹੀ। ਚਲੋ ਸਾਨੂੰ ਨਾ ਮਦਦ ਦਿੰਦਾ ਪੈਸੇ ਧੇਲੇ ਦੀ, ਪਰ ਸਾਨੂੰ ਉਹਦਾ ਆਸਰਾ ਬੜਾ ਸੀ ਕਿ ਉਹ ਪਿਓ ਸਿਰ ਤੇ ਨਹੀਂ, ਉਸੇ ਨੂੰ ਇਹਨਾਂ ਨੇ ਪਿਓ ਬਣਾਇਆ। ਕਹਿੰਦੇ ਕੋਈ ਨਹੀਂ, ਨਹੀਂ ਆਉਂਦਾ ਰਕੜੀ ਬਣਾਉਣ ਮੰਮੀ, ਕੋਈ ਨਹੀਂ ਸਾਨੂੰ ਦਿਸਦਾ ਰਵੇ। ਪਰ ਇਹਨਾਂ ਨੇ ਰਲ ਕੇ ਸਾਜ਼ਿਸ਼ ਖੇਡੀ ਆ ਤੇ ਮੈਨੂੰ ਇਨਸਾਫ ਭਾਜੀ ਦਵਾਓ ਜਿੱਦਾਂ ਵੀ ਆ।
ਕਿ- ਕਿ- ਕਿਹੜੇ ਤੁਹਾਨੂੰ ਸਬ ਇੰਸਪੈਕਟਰ ਧਮਕੀਆਂ ਲਾਉਂਦੇ?
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਜਿੰਦਰ ਕੌਰ, ਮੈਂ ਸ਼ਮਸ਼ੇਰ ਸਿੰਘ ਦੀ ਮਾਸੀ ਹਾਂ।
ਹਾਂਜੀ, ਕੀ?
ਮੈਂ ਕਈ ਵਾਰੀ ਉਹਨੂੰ ਸਟੇਸ਼ਨ ਤੇ ਮਿਲਿਆ ਤੇ ਉਹ ਹਮੇਸ਼ਾ ਹੀ ਇਹ ਕਹਿੰਦਾ ਸੀ ਵੀ ਮੈਨੂੰ ਇਹ ਰੋਟੀ ਪਾਣੀ ਨਹੀਂ ਦਿੰਦੀ, ਮੈਨੂੰ ਰੈਂਬੋ ਲੈ ਕੇ ਵੀ ਮਾਰਦੀ ਆ, ਮੈਨੂੰ ਬੋਕਰ ਲੈ ਕੇ ਵੀ ਮਾਰਦੀ ਆ। ਇਸ ਗੱਲ ਦੇ ਗਵਾਹ ਸਾਰੇ ਇਹਦੇ ਕੁਆਟਰਾਂ ਦੇ ਮੈਂਬਰ ਵੀ ਨੇ। ਔਰ ਇਹ ਜਿੱਥੇ ਜਿੱਥੇ ਪੇਕਿਆਂ ਦੀ ਗਲੀ ਇਹਦੀ ਮੰਮੀ ਦਾ ਘਰ, ਉਹਦੇ ਲਾਗੇ ਵੀ ਸਾਰੇ ਗਵਾਹ ਨੇ।
ਅੱਛਾ ਜੀ।
ਸਾਰੀ ਗਲੀ ਗਵਾਹੀ ਦੇਗੀ ਵੀ ਇਹ ਮੁੰਡੇ ਨੂੰ ਕਿਸ ਤਰ੍ਹਾਂ ਟੌਰਚਰ ਕਰਦੀ ਰਹੀ, ਕਿਸ ਤਰ੍ਹਾਂ ਮਾਰ ਕਟਾਈ ਕਰਦੀ।
ਸ਼ੇਰੇ ਦੀ ਕਾ ਜਿਹੜੀ ਵਾਈਫ ਉਹਦਾ ਨਾਮ ਕੀ ਸੀ ਉਹਦਾ?
ਤਾਇਆ ਤਾਜਮੀਤ ਕੌਰ।
ਹਾਂਜੀ।
ਮੈਂ ਤੁਹਾਨੂੰ ਕਿਹਾ ਵੀ ਆਪਣੀ ਗੰਦੀ ਅਸ਼ਲੀਲ ਵੀਡੀਓ ਬਣਾਉਂਦੀ ਸੀ ਇੰਸਟਾਗ੍ਰਾਮ ਦੇ ਉੱਤੇ, ਜਦ ਕਿ ਸਾਰੇ ਲੋਕੀ ਸਾਨੂੰ ਲਾਮਾ ਦਿੰਦੇ ਸੀ ਵੀ ਤੁਹਾਡੀ ਨੂੰਹ ਦੇਖੋ ਕਿਸ ਤਰ੍ਹਾਂ ਦੀ ਵੀਡੀਓ ਬਣਾ ਰਹੀ ਆ। ਜਦੋਂ ਇਹਨੇ ਵੀ ਕਿਹਾ ਨਹੀਂ ਸੀ ਮੁੜਦੀ, ਗਲੀ ਦੇ ਵਿੱਚ ਵੀ ਛੋਟੀਆਂ ਛੋਟੀਆਂ ਪੈਂਟੀਆਂ ਪਾ ਕੇ ਫਿਰਦੀ ਸੀ। ਇਹਨੂੰ ਕਹਿੰਦੀ ਸੀ ਮੈਂ ਤੇਰੇ ਨਾਲ ਵੱਖਰਾ ਲੈ ਜਾਣਾ। ਘਰ 'ਚ ਭੈਣ ਨਾਲ ਵੀ ਲੜਾਈ ਕਰਾਈ, ਭਰਾ ਦੀ ਵੀ ਬਾਂਹ ਤੜਾਈ, ਮਾਂ ਦੇ ਵੀ ਹੱਥੀਂ ਪਈ। ਇਸ ਦੌਰਾਨ ਇਹਨਾਂ ਦੇ ਕਈ ਤੇ ਕਰਾਈਆਂ ਹੋਈਆਂ ਇਹਨਾਂ ਨੇ ਥਾਣੇ ਵਿੱਚ ਰਿਪੋਰਟਸ ਕਰਾਈਆਂ ਸੀ ਵੀ ਸਾਡੇ ਤੇ ਇਸ ਤਰ੍ਹਾਂ ਅਟੈਕ ਕਰਦੀ ਹੈ। ਉਹ ਵੀ ਇਹਨਾਂ ਕੋਲ ਸਾਰੇ ਪ੍ਰੂਫ ਹੈਗੇ ਜੀ।
ਰੁਕ ਜਾਓ ਹਲੇ।
ਬਾਕੀ ਹੁਣ ਜੋ ਵੀ ਆ ਕਾਰਵਾਈ, ਜਿਸ ਤਰ੍ਹਾਂ ਪ੍ਰਸ਼ਾਸਨ ਕਰੇਗਾ, ਉਹ ਇਹਨਾਂ ਨੂੰ ਮਨਜ਼ੂਰ ਜੇ। ਆਪਣਾ ਪਿਓ ਇਹ ਕਹਿੰਦਾ ਮੇਰੀ ਅਪਰੋਚ ਬਹੁਤ ਹੈ, ਮੈਂ ਤੈਨੂੰ ਇੰਜ ਕਰ ਦਾਂਗਾ, ਉਂਝ ਕਰ ਦਾਂਗਾ।
ਉਹਦਾ ਪਿਓ ਹੀ ਧਮਕੀਆਂ ਲਾਉਂਦਾ ਰਿਹਾ ਵਾ।
ਉਹਨੂੰ ਧਮਕੀਆਂ ਮਾਰਦੇ ਰਹੇ ਮੁੰਡੇ ਨੂੰ ਪਹਿਲੇ।
ਰਿਟਾਇਰਡ?
ਨਹੀਂ,
ਮੌਜੂਦਾ?
ਨਹੀਂ, ਮੌਜੂਦਾ ਡਿਊਟੀ ਤੇ ਆ।
ਮੌਜੂਦਾ ਹੈ, ਮੌਜੂਦਾ ਡਿਊਟੀ ਤੇ ਆ।
ਕਿੱਥੇ ਡਿਊਟੀ, ਕਿੱਥੇ?
ਉਹਦੀ ਕੀ ਆ ਇੱਥੇ ਪੀਏਪੀ ਚੌਂਕ ਦੇ ਵਿੱਚ ਨਹੀਂ ਆ, ਕੀ ਕਹਿੰਦੇ ਆ, ਆ ਜਿਹੜੀ ਗੱਡੀਆਂ ਕਿਹੜੀਆਂ ਚੱਲਦੀਆਂ ਪੀਸੀਆਰ ਦੀਆਂ, ਆਹੋ, ਪੀਸੀਆਰ ਦੇ ਉੱਤੇ ਹੈਗਾ ਜੇ ਉਹ ਐਸਐਚਓ ਆ।
ਕੀ ਨਾਮ ਕੀ ਉਹਨਾਂ ਦਾ?
ਸੁਖਦੇਵ ਸਿੰਘ ਜਲੰਧਰ। ਉਹਨੇ ਮੇਰੇ ਮੁੰਡੇ ਨੂੰ ਕਈ ਵਾਰੀ ਧਮਕੀਆਂ ਲਾਈਆਂ, ਤੈਨੂੰ ਮੈਂ ਨੌਕਰੀ ਤੋਂ ਲਵਾ ਦੂੰਗਾ, ਮੈਂ ਤੈਨੂੰ ਉਹ ਕਰਾ ਦੂੰਗਾ। ਇਹਦੀ ਸੱਸ ਨੇ ਕਈ ਵਾਰੀ ਕਿਹਾ, ਕਹਿੰਦੀ ਆ ਜੇ ਮੇਰੀ ਧੀ ਨੂੰ ਏਦਾਂ ਨਾ ਕੀਤਾ ਨਾ, ਤੈਨੂੰ ਵੇਖੀ ਫੇਰ ਦੱਸ ਦੇ ਤੈਨੂੰ। ਇਹਨੇ ਇਹਦੇ ਮੁੰਡੇ ਨੇ ਵੀ ਕਈ ਵਾਰੀ ਇਹਨਾਂ ਆਪਣੇ ਮੁੰਡੇ ਇਹਦੇ ਹੈਗੇ ਸੀ ਉੱਥੇ, ਇਹ ਗਵਾਹ ਗਏ ਆ ਕੁਆਟਰਾਂ ਦੇ ਵਿੱਚ, ਸਰਕਾਰੀ ਕੁਆਟਰ ਦਬੁਰਜੀ ਦੇ ਵਿੱਚ। ਇਹ ਮੁੰਡੇ ਕਿੰਨੇ ਲੈ ਕੇ ਜਾਂਦਾ ਰਿਹਾ ਉਹਨੂੰ ਧਮਕੀਆਂ ਲਵਾਉਣ ਮੇਰੇ ਮੁੰਡੇ ਨੂੰ। ਮੇਰਾ ਮੁੰਡਾ ਸਹਿਮਿਆ ਪਿਆ ਸੀ। ਇਹਨੇ ਕੰਜਰੀ ਨੇ ਉਹਨੂੰ ਇੰਨੀ ਉਹ ਬੇਮੌਤ ਜ- ਦਿੱਤੀ ਆ ਉਹਨੂੰ, ਬੇਦਰਦ ਮੌਤ ਭਾਜੀ, ਜਿਹੜੀ ਰੱਬ ਕਿਸੇ ਨੂੰ ਨਾ ਦਵੇ।
ਤੁਹਾਡੀ ਪੋਤਰੀ।